ਬਾਬਾ ਜੀ ਵੱਲੋਂ ਉਹਨਾਂ ਦਾ ਸਨਮਾਨ ਕੀਤਾ, ਨਾਲ ਸਨਮਾਨ ਚਿੰਨ੍ਹ ਤੇ ਸਰੂਪਾ ਦੇ ਕੇ ਉਹਨਾਂ ਨੂੰ ਸਨਮਾਨ ਕੀਤਾ ਜਾਵੇਗਾ, ਜਿਹੜੇ ਪਿਛਲੇ ਕਈ ਦਿਨਾਂ ਤੋਂ ਅਖਬਾਰਾਂ ਦੇ ਵਿੱਚ ਆਪਣੇ ਖੂਨਦਾਨ ਦਾ ਕੈਂਪ ਲੱਗ ਰਿਹਾ ਹੈ, ਉਹਦੀ ਕਵਰੇਜ ਕਰ ਰਹੇ ਹਨ। ਪੰਜਾਬੀ ਟ੍ਰਿਬਿਊਨ ਦੇ ਵਿੱਚ ਤਾਂ ਆਪਣਾ ਸੁੰਦਰ ਸਿੰਘ ਜੱਗੀ ਜੀ, ਉਹਨਾਂ ਨੇ ਕਾਫੀ ਜਿਹੜਾ ਉਹਨਾਂ ਨੇ ਸਪਲੀਮੈਂਟ ਵੀ ਲਾਇਆ। ਬਹੁਤ ਬਹੁਤ ਧੰਨਵਾਦ। ਤੇ ਅਸੀਂ ਹੁਣ ਬੇਨਤੀ ਕਰਦੇ ਹਾਂ, ਪਹਿਲਾਂ ਜੋ ਸਾਡੇ ਸਰਦਾਰ ਸਿੰਘ ਜੀ ਚਾਪੜਾ, ਜੋ ਅਤੀਤ ਦੇ ਪੱਤਰਕਾਰ ਨੇ, ਉਹ ਗੁਰੂ ਘਰ ਦੀ ਬਖਸ਼ਿਸ਼ ਲੈਣਗੇ। ਸਨਮਾਨ ਲੈਣ ਦੀ ਕਿਰਪਾਲਤਾ ਕਰਨ ਲਈ। ਉਹਨਾਂ ਤੋਂ ਬਾਅਦ ਦਵਿੰਦਰ ਸਿੰਘ ਜੱਗੀ ਜੀ, ਦਵਿੰਦਰ ਸਿੰਘ ਜੱਗੀ ਜੀ, ਉਹ ਵੀ ਸਨਮਾਨ ਲੈਣਗੇ। ਬੋਲੇ ਸੋ ਨਿਹਾਲ। ਬਲਜੀਤ ਸਿੰਘ ਢਿੱਲੋਂ, ਉਹ ਵੀ ਸਨਮਾਨ ਲੈਣ ਦੀ ਕਿਰਪਾ। ਬਲਜੀਤ ਸਿੰਘ ਜੀ ਜੀਰਕਪੁਰ ਦੇ ਨਾਲ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਢੱਕੀ ਸਾਹਿਬ ਵਿਖੇ ਹਜ਼ੂਰ ਸੰਤ ਮਹਾਰਾਜ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਖਾਂ ਦਾ ਜੋ ਇਹ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ। ਧੰਨ ਧੰਨ shrigurutegbhadurg ਮਹਾਰਾਜ ਜੀਆਂ ਦੇ 350 ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਇਆ ਮਹਾਂਪੁਰਖਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ। 350 ਸਾਲਾ ਤੇ 350 ਹੀ ਪ੍ਰਾਣੀਆਂ ਨੇ ਖੂਨ ਦਿੱਤਾ ਤੇ ਹਜੇ ਵੀ ਬਹੁਤ ਪ੍ਰਾਣੀ ਖੂਨਦਾਨ ਕਰਨ ਵਾਸਤੇ ਖੜੇ ਨੇ ਤੇ ਪਰ ਅਸੀਂ 350 ਬੋਤਲਾਂ ਹੁਣ ਤੱਕ ਹੋ ਚੁੱਕੀਆਂ ਨੇ, 350 ਬੋਤਲਾਂ ਖੂਨ ਦੀਆਂ ਹੁਣ ਤੱਕ ਹੋ ਚੁੱਕੀਆਂ ਨੇ ਤੇ ਅਸੀਂ ਵੀ ਖੂਨਦਾਨ ਕਰਨ ਵਾਸਤੇ ਆਏ ਹਾਂ। 10ਵਾਂ ਇਹ ਕੈਂਪ ਚੱਲ ਰਿਹਾ, 10 ਵਾਰੀ ਤਾਂ ਇੱਥੇ ਖੂਨ ਅਸੀਂ ਦਾਨ ਕੀਤਾ ਤੇ ਬਾਕੀ ਜਿੱਥੇ ਵੀ ਹੋਰ ਸਾਨੂੰ ਲੋੜ ਪੈਂਦੀ ਹੈ, ਜਿੱਥੇ ਵੀ ਕਿਸੇ ਲੋੜ ਪੈਂਦੀ ਆ, ਅਸੀਂ ਉੱਥੇ ਖੂਨ ਦਾਨ ਕਰਦੇ ਰਹਿੰਦੇ ਹਾਂ। ਖੂਨ ਦਾਨ ਹੁਣ ਤੱਕ ਅਸੀਂ ਕਰ ਚੁੱਕੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤਪੋਵਨ ਢੱਕੀ ਸਾਹਿਬ ਦੇ ਹਜ਼ੂਰੀ ਜਥੇ ਦਾ, ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਖਾਂ ਦਾ ਅਤੇ ਸਾਰੀਆਂ ਸੰਗਤਾਂ ਦਾ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਖੂਨਦਾਨ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਅਸੀਂ ਵੀ ਇੱਥੇ ਜਥੇ ਸਮੇਤ, ਸੰਗਤਾਂ ਸਮੇਤ ਖੂਨਦਾਨ ਕਰਨ ਵਾਸਤੇ ਬਾਬਾ ਜੀ ਦੇ ਪਿਆਰ ਦੇ ਵਿੱਚ ਪਹੁੰਚੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਆਰ ਦੇ ਵਿੱਚ ਪਹੁੰਚੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦਰਸ਼ਨ ਸਿੰਘ ਜੀ।